ਤੇ ਗਰੀਬੀ ਸੀ ਬਾਹਲੀ। ਉਹ ਪੰਡਤਨੀ ਕਹਿੰਦੇ ਵੀ ਪੰਡਤਾ, ਤੂੰ ਰਾਜੇ ਕੋਲੇ ਜਾਵੇਂ ਤਾਂ ਤੈਨੂੰ ਕੁਛ ਨਾ ਕੁਛ ਰਾਜਾ ਦੇਵੇ। ਉਹ ਕਹਿੰਦਾ, ਮੈਂ ਅਨਪੜ੍ਹ ਆ, ਮੈਨੂੰ ਰਾਜੇ ਨੇ ਕੀ ਦੇਣਾ? ਚੱਲ ਜਿਹੋ ਜਿਹੀ ਰੁੱਖੀ ਮਿੱਸੀ ਆ, ਇਹੋ ਜਿਹੀ ਖਾਈ ਜਾਂਦੇ ਹਾਂ ਆਪਾਂ। ਉਹ ਆਂਹਦੀ ਜਾ, ਤੈਨੂੰ ਜ਼ਰੂਰ ਕੁਛ ਨਾ ਕੁਛ ਰਾਜਾ ਦੇਊਗਾ ਤੇ ਆਪਣਾ ਚੱਲ ਟਾਈਮ ਸੌਖਾ ਲੰਘ ਜੂ। ਉਹ ਆਂਹਦਾ, ਚੰਗਾ ਫਿਰ ਤੂੰ ਇਉਂ ਕਰ ਵੀ ਮੈਨੂੰ ਕੁਛ ਬਣਾ ਕੇ ਲੜ ਬੰਨ੍ਹ ਦੇ, ਵੀ ਬਾਹਰ ਦੂਰ ਆ ਰਾਹ 'ਚ ਮੈਂ ਖਾ ਤਾਂ ਲਊਂਗਾ, ਉੱਥੇ ਦਾ ਜਦ ਸ਼ਹਿਰ ਸ਼ੂਹਰ ਜਾ ਕੇ ਮੈਂ ਖਾ ਖੂ ਲਊਂਗਾ। ਉਹਨੇ ਕਿਸੇ ਦੇ ਘਰੋਂ ਲਿਆ ਕੇ, ਜ਼ਿਮੀਂਦਾਰਾਂ ਦੇ, ਉਹਨੇ ਚੌਲ ਲਿਆ ਕੇ ਚੌਲ ਬਣਾ ਤੇ, ਕੁਛ ਤਾਂ ਖਾ ਲਏ, ਕੁਛ ਦੇ ਲੜ ਬੰਨ੍ਹ ਤੇ। ਪੰਡਤ ਤੁਰ ਪਿਆ। ਤੁਰਿਆ ਜਾਂਦਾ, ਤੁਰਿਆ ਜਾਂਦਾ ਤੇ ਗਾਹਾਂ ਆਪਾਂ ਤਾਂ ਛੱਪੜ ਕਹਿੰਦੇ ਆਂ, ਉਹ ਪਹਿਲਿਆਂ ਸਮਿਆਂ ਦੇ ਵਿੱਚ ਸਤਯੁਗ ਯੁੱਗ ਵੇਲੇ ਉਦੋਂ ਕਹਿੰਦੇ ਸੀ ਕੱਚਾ ਤਲਾਅ। ਤੇ ਮੂਹਰੇ ਛੱਪੜ ਆ ਗਿਆ, ਬੜਾ ਸਾਫ਼ ਪਾਣੀ, ਤਲਾਅ ਵਰਗਾ, ਤੇ ਪਾਸੇ ਦਰਖਤ ਲੱਗੇ ਵੇ। ਉੱਥੇ ਪੰਡਤ ਨੇ ਕਿਹਾ ਵੀ ਇਉਂ ਕਰੀਏ, ਆਪਾਂ ਇੱਥੇ ਭੋਜਨ ਛਕੀਏ। ਪਹਿਲਾਂ ਪੰਡਤ ਨੇ ਭੋਜਨ ਸੀ ਜਿਹੜਾ ਆਪਦਾ ਦਰਖਤ ਨਾਲ ਬੰਨ੍ਹਤਾ, ਬੰਨ੍ਹ ਕੇ ਤੇ ਉਹਨੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਤੇ ਜਦੋਂ ਚੌਲ ਖੋਲ੍ਹ ਕੇ ਲੱਗਿਆ ਨਾ ਖਾਣ, ਤੇ ਉਹਦੇ ਮੂਹਰੇ ਬੜਾ ਭਾਰਾ ਸੱਪ ਐਂ ਖੜ੍ਹ ਗਿਆ। ਅੱਛਾ ਜੀ। ਜਦੋਂ ਸੱਪ ਖੜ੍ਹ ਗਿਆ ਤੇ ਬੰਦੇ ਦਾ ਸਾਹ ਚੜ੍ਹ ਗਏ ਤਾਂਹ, ਤੇ ਚੌਲ ਥੱਲੇ ਰੱਖ ਕੇ ਭੱਜਣ ਲੱਗ ਗਿਆ। ਇੱਕਦਮ ਉਹ ਸੀ ਇੱਛਾਧਾਰੀ ਸੱਪ, ਇੱਕਦਮ ਸਾਧ ਬਣ ਗਿਆ। ਸਾਧ ਬਣ ਕੇ ਕਹਿੰਦਾ, ਪੰਡਤਾ ਡਰ ਨਾ। ਜਦੋਂ ਕਿਹਾ ਪੰਡਤਾ ਡਰ ਨਾ, ਸਾਧ ਬਣ ਗਿਆ, ਤੇ ਉਹਦਾ ਜਾਣੀ ਦਿਲ ਕੁਛ ਟਿਕਾਣੇ ਤੇ ਆਇਆ, ਤਾਂ ਟਕ ਟਕ ਵੱਜਦਾ ਸੀ। ਉਹ ਆਂਹਦਾ, ਡਰ ਨਾ, ਮੈਂ ਤੇਰਾ ਇੱਕ ਫਾਇਦਾ ਕਰਨਾ ਹੈ। ਉਹ ਆਂਹਦਾ, ਹਾਂ ਦੱਸ। ਉਹ ਆਂਹਦਾ, ਮੈਂ ਇੱਛਾਧਾਰੀ ਸੱਪ ਆਂ, ਜਿਹੜੀ ਮਰਜ਼ੀ ਚੀਜ਼ ਬਣ ਜਾ, ਤੈਨੂੰ ਮੈਂ ਇੱਕ ਗੁਰ ਦਿੰਨਾ। ਉਹ ਆਂਹਦਾ, ਦੱਸ। ਆਂਹਦਾ, ਤੂੰ ਚੱਲਿਆ ਰਾਜੇ ਕੋਲ ਨੂੰ, ਤੂੰ ਆ ਅਨਪੜ੍ਹ, ਰਾਜੇ ਨੇ ਤੈਨੂੰ ਕੁਛ ਨਹੀਂ ਦੇਣਾ। ਤੂੰ ਇਉਂ ਕਰੀਂ, ਜਦੋਂ ਰਾਜੇ ਕੋਲੇ ਗਿਆ ਤਾਂ ਰਾਜੇ ਦੇ ਜਾ ਕੇ ਕਚਹਿਰੀ 'ਚ ਗਿਆ, ਰਾਜਾ ਤੈਨੂੰ ਪੁੱਛੂਗਾ, ਪੰਡਤਾ ਤੂੰ ਬਈ ਕੀ ਜਾਣਦਾ? ਤੂੰ ਕਹਿ ਦੀਂ ਜੀ ਮੈਂ ਤਾਂ ਇੱਕ ਜੋਤਸ਼ੀ ਆਂ, ਜੋਤਸ਼ ਲਾਉਣਾ। ਤੇ ਜੋਤਸ਼ ਵੀ ਕਹਿ ਦੀਂ ਵੀ ਮੈਂ 10 ਦਿਨਾਂ ਤੇ ਲਾ ਦੇਣਾ। ਆਂਹਦਾ ਜਦੋਂ ਤੈਂ ਕਿਹਾ ਮੈਂ ਜੋਤਸ਼ੀ ਆਂ, ਫਿਰ ਤੈਨੂੰ ਆਂਹਦਾ ਵਜ਼ੀਰ ਆਪਦੇ ਘਰੇ ਲਿਜਾਊ। ਘਰੇ ਲਿਜਾ ਕੇ ਵਜ਼ੀਰ ਤੇਰੀ 3 ਦਿਨ ਸੇਵਾ ਕਰੂ। ਚੌਥੇ ਦਿਨ ਤੈਨੂੰ ਫਿਰ ਕਚਹਿਰੀ 'ਚ ਲਿਆ ਕੇ, ਆ ਕੇ ਫੇਰ ਤੈਨੂੰ ਪੁੱਛਣਗੇ, ਰਾਜਾ ਤੈਨੂੰ ਕਹੂ ਵੀ ਹੁਣ ਮੈਨੂੰ ਔਸਤ ਲਾ ਕੇ ਦੱਸ ਵੀ ਮੇਰੀ ਪਰਜਾ ਤੇ ਸੁੱਖ ਸ਼ਾਂਤੀ ਰਹੂ।
ਤੂੰ ਉਹਨੂੰ ਕਹਿ ਦੀਂ ਵੀ ਤੇਰੀ ਪਰਜਾ ਤੇ ਸੁੱਖ ਸ਼ਾਂਤੀ ਆ, ਪਰ ਤੇਰੇ ਫਲਾਨੇ ਨਗਰ ਦੇ ਵਿੱਚ ਦਿਨੇ ਅੱਗ ਲੱਗੂਗੀ। ਜਿਹੜੀ ਉਹ ਅੱਗ ਲੱਗੂਗੀ, ਅੱਗ ਦਾ ਬੰਦੋਬਸਤ ਕਰ ਲਈਂ, ਪਹਿਲਾਂ ਬੰਦੋਬਸਤ ਕਰਕੇ ਰੱਖੀਂ, ਅੱਗ ਬੁਝਾ ਲਈਂ, ਤੇਰਾ ਨੁਕਸਾਨ ਬਾਹਲਾ ਹੋਊਗਾ। 10 ਦਿਨਾਂ ਤੇ ਕਰੀਂ, ਬਾਹਲਾ ਚਿਰ ਤੇਥੋਂ ਰਿਹਾ ਨਹੀਂ ਜਾਣਾ। ਜਦੋਂ ਫਿਰ ਉਹ ਅੱਗ ਲੱਗੂਗੀ, ਫਿਰ ਉਹ ਤੈਨੂੰ ਰਾਜਾ ਇਨਾਮ ਦੇਊਗਾ। ਉਹ ਆਂਹਦਾ ਠੀਕ ਆ। ਉਹ ਆਂਹਦਾ ਕਰਨ ਕਰਾਉਣ ਵਾਲਾ ਮੈਂ ਹੀ ਆ, ਤੂੰ ਡਰੀਂ ਨਾ, ਮੈਂ ਹੀ ਕਰਨਾ, ਜੋ ਕੁਝ ਕਰੂੰ ਮੈਂ ਹੀ ਕਰੂੰ। ਪੰਡਤ ਤਾਂ ਖੁਸ਼ ਹੋ ਗਿਆ ਵੀ ਆਂਹਦਾ ਠੀਕ ਆ। ਪੰਡਤ ਤੁਰ ਗਿਆ ਤੇ ਜਾ ਕੇ ਜਦੋਂ ਜਾ ਪਹੁੰਚਿਆ ਤੇ ਰਾਜੇ ਦੀ ਕਚਹਿਰੀ 'ਚ ਗਿਆ। ਰਾਜੇ ਨੇ ਦੇਖਿਆ ਵੀ ਪੰਡਤ ਦੂਰੋਂ ਆਇਆ। ਹਾਂ ਦੇਵਤਾ, ਵੀ ਕੀ ਜਾਣਦਾ, ਕੀ ਦੱਸਦਾ? ਉਹ ਆਂਹਦਾ ਜੀ ਮੈਂ ਜੋਤਸ਼ੀ ਆਂ, ਮੈਂ ਜੋਤਸ਼ ਲਾ ਕੇ ਦੱਸਦਾ। ਉਹ ਆਂਹਦਾ ਚੰਗਾ, ਵਜ਼ੀਰ ਨੂੰ ਕਹਿੰਦਾ ਵੀ ਜਾ ਲੈ ਜਾ, ਇਹਦੀ ਸੇਵਾ ਕਰ ਪੰਡਤ ਦੀ। ਵਜ਼ੀਰ ਘਰੇ ਲੈ ਗਿਆ। ਵਜ਼ੀਰ ਨੇ 3 ਦਿਨ ਸੇਵਾ ਕੀਤੀ। ਚੌਥੇ ਦਿਨ ਫਿਰ ਜਦੋਂ ਲੈ ਕੇ ਆਇਆ ਦਰਬਾਰ ਦੇ ਵਿੱਚ, ਫਿਰ ਰਾਜੇ ਨੇ ਪੁੱਛਿਆ, ਆਂਹਦਾ ਪੰਡਤਾ ਵੀ ਮੇਰੇ ਪਰਜਾ ਤੇ ਦੱਸ, ਸੁੱਖ ਸ਼ਾਂਤੀ ਰਹੂ? ਪਰਜਾ ਦੇ ਨਾਲ ਰਾਜ ਹੁੰਦਾ। ਉਹ ਆਂਹਦਾ ਬਈ ਊਂ ਤਾਂ ਤੇਰੇ ਸੁੱਖ ਸ਼ਾਂਤੀ ਆ, ਪਰ ਅੱਜ ਤੋਂ ਨੌਵੇਂ ਨੂੰ ਤੇਰੇ ਫਲਾਨੇ ਪਿੰਡ ਅੱਗ ਲੱਗੂਗੀ। ਹੁਣੇ ਬੰਦੋਬਸਤ ਕਰਕੇ ਬੰਦੇ ਉੱਥੇ ਤੇ ਪਾਣੀ ਦਾ ਬੰਦੋਬਸਤ ਕਰ ਦੇ, ਨਹੀਂ ਸਾਰਾ ਪਿੰਡ ਮੱਚ ਜੂ। ਉਹ ਆਂਹਦਾ ਵੀ ਠੀਕ ਆ। ਚੱਲ ਪੰਡਤ ਤਾਂ ਵਜ਼ੀਰ ਦੇ ਘਰੇ ਭੇਜਤਾ ਤੇ ਉਹੀ ਨੌਵਾਂ ਦਿਨ ਆਇਆ। ਜੋ ਨੌਵਾਂ ਦਿਨ ਆਇਆ, ਉੱਥੇ ਸੀ ਇੱਕ ਲੰਗਰ ਚੱਲਦਾ। ਲੰਗਰ ਕੀ ਚੱਲਦਾ, ਜਿਹੜੀ ਰਾਜੇ ਦੀ ਕੁੱਕ ਸੀ, ਰਾਜੇ ਦੇ ਕੁੱਕ, ਫੌਜ ਦੀ ਰੋਟੀ ਬਣਦੀ ਸੀ, ਅੱਡੋ ਅੱਡੀ ਕੁੱਕ ਰੱਖੇ ਹੁੰਦੇ ਆ, ਜਿਉਂ ਜਿਉਂ ਪਲਟਣਾਂ ਇੱਕ ਨਹੀਂ ਹੁੰਦਾ, ਜਿਵੇਂ 100 ਬੰਦੇ ਦਾ, 200 ਬੰਦੇ ਦਾ ਅੱਡੋ ਅੱਡੀ ਲੰਗਰ ਹੀ ਹੁੰਦੇ ਆ। ਉੱਥੇ ਉਹਨਾਂ ਦੇ ਕਾਨੇ ਕੂਨੇ ਰੱਖੇ ਵੇ ਸੀ ਕੁੱਕ ਦੇ। ਉਹੀ ਇੱਛਾਧਾਰੀ ਸੱਪ ਗਿਆ, ਸੱਪ ਗਿਆ, ਬਾਜ ਬਣ ਕੇ ਗਿਆ ਉੱਡ ਕੇ। ਇਹ ਜਦੋਂ ਇੱਛਾਧਾਰੀ ਹੋ ਜੇ ਨਾ, ਜਿਹੜੀ ਮਰਜ਼ੀ ਚੀਜ਼ ਬਣ ਜੇ। ਉੱਥੇ ਉਤਰਿਆ, ਉੱਤੇ ਬਣ ਕੇ ਸੱਪ ਮਾਰਿਆ ਫਕਾਟਾ, ਕਾਨਿਆਂ ਨੂੰ ਅੱਗ ਲਾਤੀ। ਜਿਉਂ ਕਾਨਿਆਂ ਨੂੰ ਅੱਗ ਪੈ ਗਈ ਤੇ ਇੱਕਦਮ ਪਾਣੀ ਦਾ ਬੰਦੋਬਸਤ ਸੀ, ਘਰਾਂ ਦਾ ਨੁਕਸਾਨ ਤਾਂ ਹੋਇਆ, ਪੰਜ ਚਾਰ ਘਰ ਮੱਚ ਗਏ ਤੇ ਜਾਣੀ ਪਾ ਕੇ ਪਾਣੀ ਤੇ ਅੱਗ ਦੱਬ ਲਈ। ਰਾਜਾ ਬੜਾ ਖੁਸ਼ ਹੋਇਆ। ਰਾਜਾ ਕਹਿੰਦਾ ਵੀ ਇਹ ਤਾਂ ਬੜਾ ਵੱਡਾ ਜੋਤਸ਼ੀ ਆ। ਰਾਜੇ ਨੇ ਉਹਨੂੰ ਬਹੁਤ ਜਾਣੀ ਇਨਾਮ ਦਿੱਤਾ, ਪੈਸਾ ਟੁੱਕਰ ਦਿੱਤਾ। ਦੇ ਕੇ ਕਹਿੰਦਾ ਵੀ ਪੰਡਤਾ, ਹੋਰ ਮੰਗ, ਕੀ ਮੰਗਦਾ?
ਜਦੋਂ ਕਿਹਾ ਤਾਂ ਹੋਰ ਮੰਗ, ਕੀ ਮੰਗਦਾ? ਆਂਹਦਾ ਮੈਨੂੰ 125 ਮਣ ਲੱਕੜ ਚਾਹੀਦੀ ਆ ਸੁੱਕੀ। ਉਹਨੇ 125 ਮਣ ਲੱਕੜ ਦੇਤੀ। ਆਂਹਦਾ ਨਾਲ ਬੰਦੇ ਵੀ ਤੋਰ। ਉਹਨੇ ਬੰਦੇ ਵੀ ਤੋਰਤੇ। ਆਂਹਦਾ ਕਿੱਥੇ ਲਿਜਾਣੇ ਆ? ਆਂਹਦਾ ਮੈਂ ਰਾਹ 'ਚ ਲਿਜਾਣੇ ਆ। ਜਿੱਥੇ? ਉਹ ਆਂਹਦਾ ਕੋਈ ਨਹੀਂ, ਜਿੱਥੇ ਮਰਜ਼ੀ ਲੈ ਜਾ। ਉੱਥੇ ਲਿਆ ਕੇ ਜਿੱਥੇ ਸੱਪ ਨਿਕਲਿਆ ਸੀ, ਉੱਥੇ ਦਾਲੇ ਦਾਲੇ ਲਾ ਕੇ ਲੱਕੜਾਂ ਤੇ ਅੱਗ ਲਾਤੀ। ਲਾ ਕੇ ਅੱਗ, ਆਪ ਤਾਂ ਇੱਧਰ ਨੂੰ ਉੱਠ ਗਿਆ, ਉਹ ਬੰਦੇ ਉੱਧਰ ਨੂੰ ਮੋੜ ਤੇ। ਸੱਪ ਬਚ ਗਿਆ। ਬਚ ਗਿਆ, ਜਿਹੜੀ ਮਾਇਆ ਸੀ, ਮਾਇਆ ਲੈ ਕੇ, ਉਹ ਪਾਪ ਦੀ ਮਾਇਆ, ਉਹ ਪਾਪ ਦੀ ਮਾਇਆ ਕਦੋਂ ਖੜਦੀ ਆ? ਉਹ ਦਿਨਾਂ 'ਚ ਹੀ ਭੂੰ ਭਾਂ ਹੋ ਗਈ। ਉਸ ਸੱਪ ਨੇ ਕਰਨੀ ਸੀ, ਇੱਛਾਧਾਰੀ ਨੇ, ਬਰਕਤ ਹੀ ਨਾ ਰਹੀ। ਫੇਰ ਉਹੀ ਹਾਲ ਹੋ ਗਿਆ, ਭੁੱਖੇ ਤਿਹਾਏ ਮਰਨ ਲੱਗੇ। ਫੇਰ ਕਹਿੰਦੀ ਪੰਡਤਾ, ਫੇਰ ਜਾ ਤੂੰ। ਉਹ ਆਂਹਦਾ ਮੈਂ ਹੁਣ ਜਾ ਕੇ ਕੀ ਕਰੂੰ? ਉਹ ਆਂਹਦੀ ਤੇਰੇ ਤੇ ਬੱਝਿਆ ਵਿਆ, ਤੂੰ ਸੇਵਕ ਬਣ ਗਿਆ ਉਹਦਾ, ਤੈਨੂੰ ਦੇਊ ਕੁਛ ਨਾ ਕੁਛ, ਨਾ ਉਹਨੂੰ ਦੱਸੇ ਮੈਂ ਤਾਂ ਆਹ ਕੰਮ ਕਰਕੇ ਆਇਆ। ਆਂਹਦਾ ਚੰਗਾ, ਫੇਰ ਬਣਾ ਦੇ ਮੈਨੂੰ ਕੋਈ ਰੋਟੀ ਰਾਟੀ। ਉਹਨੇ ਫੇਰ ਰੋਟੀ ਬਣਾਤੀ। ਬਣਾ ਕੇ ਰੋਟੀ ਤੇ ਉਹਦਾ ਟੱਟੀਆਂ ਵੀ ਸੱਪ ਤਾਂ ਮੱਚ ਗਿਆ ਹੋਊਗਾ। ਜਦੋਂ ਉੱਥੇ ਆਇਆ, ਆ ਕੇ ਰੋਟੀ ਟੰਗਤੀ, ਇਸ਼ਨਾਨ ਕਰਕੇ ਜਦੋਂ ਰੋਟੀ ਖਾਣ ਲੱਗਿਆ, ਉਹੀ ਸੱਪ ਫੇਰ ਆ ਗਿਆ ਮੂਹਰੇ। ਤੇ ਉਹ ਆ ਗਿਆ ਤੇ ਪੰਡਤ ਡਰ ਗਿਆ ਵੀ ਹੁਣ ਨਹੀਂ ਮੈਨੂੰ ਛੱਡਦਾ। ਉਹ ਕਹਿੰਦਾ, ਪੰਡਤਾ ਡਰ ਨਾ। ਫੇਰ ਬੰਦਾ ਬਣ ਗਿਆ ਸਾਧ। ਡਰ ਨਾ, ਮੈਂ ਤੈਨੂੰ ਕੁਛ ਨਹੀਂ ਆਂਹਦਾ, ਮੈਂ ਤੇਰਾ ਫੇਰ ਵੀ ਫਾਇਦਾ ਕਰਨ ਆਇਆ। ਆਂਹਦਾ ਹਾਂ ਦੱਸ। ਆਂਹਦਾ ਹੁਣ ਤੈਨੂੰ ਉਹ ਪੁੱਛੂਗਾ ਵੀ ਮੈਨੂੰ ਦੱਸ, ਤੂੰ ਹੁਣ ਉਹਨੂੰ ਕੀ ਦੱਸੇਂਗਾ? ਉਹ ਆਂਹਦਾ ਮੈਂ ਹੁਣ ਕੀ ਦੱਸੂੰਗਾ? ਆਂਹਦਾ ਤੂੰ ਜਦੋਂ ਹੁਣ ਦੱਸਣਾ ਹੈ, ਫਿਰ ਤੂੰ ਦੱਸ ਨਹੀਂ ਸਕਦਾ ਕੁਛ? ਆਂਹਦਾ ਮੈਂ ਨਹੀਂ ਦੱਸ ਨਹੀਂ ਸਕਦਾ। ਆਂਹਦਾ ਤੂੰ ਉਹਨੂੰ ਕਹਿ ਦੀਂ ਵੀ 8 ਦਿਨਾਂ ਦੇ ਅੰਦਰ ਅੰਦਰ ਤੇਰੇ ਬਾਰਿਸ਼ ਬਹੁਤ ਜ਼ਿਆਦੇ ਹੋਊਗੀ। ਮਾਇਆ ਹੁੰਦੀ ਆ, ਉਹ ਬਾਹਲਾ ਚਿਰ ਘਟਦੀ ਨਹੀਂ ਹੁੰਦੀ। ਉਹ ਮਾਇਆ ਉਹੀ ਇੱਛਾਧਾਰੀ ਨੇ ਛੇਤੀ ਖਤਮ ਕਰਤੀ, ਭੂੰ ਭਾਂ ਹੀ ਹੋ ਗਈ। ਉਹ ਫੇਰ ਕਹਿੰਦੀ ਵੀ ਤੂੰ ਜਾ। ਉਹ ਹੁਣ ਜਾਵੇ ਕਿਵੇਂ, ਉਹਨੂੰ ਡਰ ਮੂਹਰੇ ਵੀ ਅੱਗੇ ਤਾਂ ਮੈਨੂੰ ਸੱਪ ਦੱਸਦਾ ਸੀ ਇੱਛਾਧਾਰੀ, ਹੁਣ ਮੈਂ ਕੀ ਕਹੂੰ ਉਹਨੂੰ ਜਾ ਕੇ? ਉਹ ਕਹਿੰਦੀ ਤੂੰ ਜਾ, ਤੇਰੇ ਤੇ ਉਹ ਬੱਝਿਆ ਹੋਇਆ, ਨਾ ਉਹ ਦੱਸੇ ਡਰਦਾ ਹੀ ਮੈਂ ਤਾਂ ਅੱਗ ਲਾਇਆ, ਮੈਨੂੰ ਤਾਂ ਉਹਨੇ ਦੱਸਿਆ ਸੀ। ਤੇ ਉਹ ਤੇਰੇ ਤੇ ਬੱਝਿਆ ਵਾ, ਰਾਜਾ ਤੈਨੂੰ ਲਾਜ਼ਮੀ ਦੇਊ, ਤੂੰ ਉਹਦਾ ਸੇਵਕ ਬਣ ਗਿਆ, ਤੇਰਾ ਸੇਵਕ ਬਣ ਗਿਆ ਉਹ। ਚੱਲ ਆਂਹਦਾ ਚੰਗਾ, ਮੈਨੂੰ ਬਣਾ ਪ੍ਰਸ਼ਾਦਾ ਪਾਣੀ। ਉਹਨੇ ਰੋਟੀ ਫੇਰ ਬਣਾਤੀ, ਬੰਨ੍ਹ ਕੇ ਲੜ ਤੋਰਤਾ। ਜਦੋਂ ਉੱਥੇ ਗਿਆ, ਉਸੇ ਸਰੋਵਰ ਤੇ ਛੱਪੜ ਤੇ ਜਾ ਕੇ ਉਹਨੇ ਰੋਟੀ ਬੰਨ੍ਹ ਕੇ ਨਹਾਤਾ, ਨਹਾ ਕੇ ਜਦੋਂ ਲੱਗਿਆ ਖਾਣ, ਮੂਹਰੇ ਫੇਰ ਆ ਕੇ ਖੜ੍ਹ ਗਿਆ। ਆ ਇੱਛਾਧਾਰੀ ਸੀ, ਉਹ ਖੜ੍ਹ ਗਿਆ ਤੇ ਪੰਡਤ ਫੇਰ ਡਰ ਗਿਆ ਵੀ ਇਹ ਕੀ ਨਹੀਂ ਛੱਡਦਾ। ਉਹ ਕਹਿੰਦਾ, ਪੰਡਤਾ, ਮੈਂ ਤੈਨੂੰ ਕੁਛ ਨਹੀਂ ਆਂਹਦਾ, ਤੂੰ ਜੋ ਕੁਛ ਕਰਨਾ ਕਰੀ ਚੱਲ ਵਧੀਆ, ਤੇ ਪਰ ਤੈਨੂੰ ਮੈਂ ਇੱਕ ਰਾਹ ਪਾਉਣਾ। ਆਂਹਦਾ ਦੱਸ।
ਆਂਹਦਾ ਤੈਨੂੰ ਜਦੋਂ ਹੁਣ ਰਾਜਾ ਪੁੱਛਣ ਲੱਗਿਆ ਨਾ ਬਈ ਹੁਣ ਦੱਸ ਜੋਸਤ ਲਾ ਕੇ, ਤੂੰ ਕਹਿ ਦੀਂ 8 ਦਿਨਾਂ ਦੇ ਅੰਦਰ ਅੰਦਰ ਬਾਰਿਸ਼ ਬਹੁਤ ਜ਼ਿਆਦੇ ਹੋਊਗੀ। 8 ਦਿਨਾਂ ਦੇ ਅੰਦਰ ਅੰਦਰ ਬਾਰਿਸ਼ ਹੋਊਗੀ ਜ਼ਿਆਦੇ। ਆਂਹਦਾ 8 ਦਿਨਾਂ 'ਚ ਤੈਨੂੰ ਇਨਾਮ ਬਹੁਤ ਮਿਲੂਗਾ। ਆਂਹਦਾ ਠੀਕ ਆ। ਚਲੋ ਪ੍ਰਸ਼ਾਦਾ ਛਕ ਕੇ ਓਨੇ 'ਚ ਸੱਪ ਲੋਪ ਹੋ ਗਿਆ, ਇੱਛਾਧਾਰੀ ਜਿਹੜਾ ਬੰਦਾ ਬਣਿਆ ਸੀ। ਰਾਜਾ ਫੇਰ ਤੁਰ ਪਿਆ ਨਾ ਪੰਡਤ, ਜਾ ਕੇ ਤੇ ਦੂਏ ਦਿਨ ਹਾਜ਼ਰ ਹੋ ਗਿਆ ਕਚਹਿਰੀ ਦੇ ਵਿੱਚ। ਰਾਜਾ ਦੇਖ ਕੇ ਖੁਸ਼ ਹੋ ਗਿਆ ਵੀ ਬੱਝ ਗਏ ਤਾਂ ਵਾਲੇ ਉਹ, ਵੀ ਫੇਰ ਆ ਗਿਆ ਦੇਵਤਾ, ਪੁੱਛਾਂਗੇ ਕੁਛ। ਹਾਂ ਬਈ ਦੇਵਤੇ, ਲੈ ਵੀ ਲੈ ਜਾ ਇਹਨੂੰ ਘਰੇ, ਵਜ਼ੀਰ ਨੂੰ ਕਹਿੰਦਾ 2 ਦਿਨ ਇਹਦੀ ਸੇਵਾ ਕਰ, ਫੇਰ ਆਪਾਂ ਕੋਈ ਔਸਤ ਲਵਾਵਾਂਗੇ ਤੋਂ। ਉਹ ਲੈ ਗਿਆ, ਲਿਜਾ ਕੇ ਤੇ ਉਹਨੇ ਸੇਵਾ ਕੀਤੀ ਵਜ਼ੀਰ ਨੇ ਚੰਗੀ।
ਅੱਛਾ ਜੀ।
ਤੇ ਤੀਜੇ ਦਿਨ ਲਿਆਂਦਾ ਤੇ ਫੇਰ ਰਾਜੇ ਨੇ ਪੁੱਛਿਆ ਵੀ ਹਾਂ ਪੰਡਤਾ, ਹੁਣ ਦੱਸ ਮੇਰੇ ਰਾਜ 'ਚ ਕੀ ਕੁਛ ਹੋਊਗਾ? ਉਹ ਆਂਹਦਾ ਤੇਰੇ ਰਾਜ ਦੀ ਚੜ੍ਹਦੀ ਕਲਾ ਤੇ ਬਾਰਿਸ਼, ਤੂੰ ਕਹਿੰਦਾ ਬਾਰਿਸ਼ ਹੈ ਨਹੀਂ, ਬਾਰਿਸ਼ ਨਹੀਂ ਹੁੰਦੀ, ਫਸਲ ਹੈ ਨਹੀਂ, ਬਾਰਿਸ਼ ਬਹੁਤ ਜ਼ਿਆਦੇ ਹੋਊ ਅੱਜ ਤੋਂ ਅੱਠਵੇਂ ਨੂੰ।
ਅੱਛਾ ਜੀ।
ਉਹੀ ਗੱਲ, 8 ਦਿਨਾਂ ਬਾਅਦ ਬਾਰਿਸ਼ ਹੋਈ, ਵੱਟ ਕੱਢਤੇ, ਪਰਜਾ ਖੁਸ਼ ਹੋ ਗਈ। ਫੇਰ ਜਦੋਂ ਆਇਆ, ਉਹਨੇ ਪੈਸਾ ਟੁੱਕਰ ਬਹੁਤ ਦਿੱਤਾ। ਰਾਜਾ ਕਹਿੰਦਾ ਵੀ ਪੰਡਤਾ ਹੁਣ ਦੱਸ ਹੋਰ ਵੀ ਕੀ ਲੈਣਾ? ਆਂਹਦਾ ਜੀ ਮੈਨੂੰ 100 ਬੰਦਾ ਤੇ 100 ਮਸ਼ਕ ਪਾਣੀ ਦੀ ਚਾਹੀਦੀ ਆ।
ਅੱਛਾ ਜੀ।
ਉਹਨੇ 100 ਬੰਦਾ ਦੇਤਾ ਤੇ 100 ਮਸ਼ਕ ਪਾਣੀ ਦੀ ਦੇਤੀ। ਉੱਥੋਂ ਆਇਆ, ਆ ਕੇ ਦੇਖ ਪੰਡਤ ਕਰਦਾ ਕੀ ਆ। ਲਿਆਇਆ, ਲਿਆ ਕੇ ਉਹ ਖੜ ਦੇ ਦਾਲੇ ਦਾਲੇ 100 ਦੀ 100 ਪਵਾਤੀ।
ਅੱਛਾ ਜੀ।
ਪਾਣੀ ਐਡਾ ਐਡਾ ਚਾੜ੍ਹਤਾ। ਉਸ ਵੇਲੇ ਇੱਛਾਧਾਰੀ ਉੱਥੇ ਵਿੱਚ ਹੈ ਹੀ ਨਹੀਂ ਸੀ, ਉਹ ਬਾਹਰ ਨਿਕਲਿਆ ਸੀ, ਉਹ ਫੇਰ ਬਚ ਗਿਆ। ਜਦੋਂ ਮਾਇਆ ਲੈ ਕੇ ਫੇਰ ਆ ਕੇ, ਲੈ ਕੇ ਪੰਡਤਣੀ ਨੂੰ ਫੜਾਤੀ, ਉਹ ਪਾਪ ਦੀ ਮਾਇਆ ਇੱਛਾਧਾਰੀ ਨੇ ਦਿਨਾਂ 'ਚ ਹੀ ਫੇਰ ਭੂੰ ਭਾਂ ਕਰਤੀ, ਖਤਮ ਕਰਤੀ।
ਅੱਛਾ ਜੀ।
ਫੇਰ ਕਹਿਣ ਲੱਗੀ ਵੀ ਤੂੰ ਜਾ। ਉਹ ਕਹਿੰਦਾ ਮੈਂ ਕਰੂੰ ਕੀ ਜਾ ਕੇ, ਪੈਸੇ ਤਾਂ 10 ਦਿਨ ਨਹੀਂ ਕੱਢਦੇ, ਉਦੋਂ ਖਤਮ ਹੋ ਜਾਂਦੇ ਆ। ਉਹਦੀ ਕਿਵੇਂ ਕਰ, ਜਾ ਫੇਰ ਜਾ। ਫੇਰ ਡਰਿਆ ਵਾ ਵੀ ਐਨਕੀ ਦਾ ਆਦਮੀ ਮਾਰੂਗਾ ਜੇ ਬਚ ਗਿਆ ਹੋਇਆ ਤਾਂ। ਫੇਰ ਆ ਚੰਗਾ ਫੜਾ ਦੇ ਪ੍ਰਸ਼ਾਦੇ। ਉਹਨੇ ਫੇਰ ਪ੍ਰਸ਼ਾਦੇ ਬਣਾਤੇ ਵਿਚਾਰੀ ਨੇ। ਆ ਕੇ ਤੁਰਿਆ ਤੇ ਜਦੋਂ ਉਸੇ ਟੋਭੇ ਤੇ ਆ ਗਿਆ, ਆ ਕੇ ਤੇ ਰੋਟੀ ਬੰਨ੍ਹਤੀ, ਤਾਂ ਇਸ਼ਨਾਨ ਕੀਤਾ, ਨਹਾਤਾ, ਨਹਾ ਕੇ ਤੇ ਪ੍ਰਸ਼ਾਦੇ ਖਾਣ ਲੱਗਿਆ ਤੇ ਮੂਹਰੇ ਫੇਰ ਖੜ੍ਹ ਗਿਆ ਆ ਕੇ ਇੱਛਾਧਾਰੀ ਸੱਪ ਸਾਧ ਬਣ ਕੇ। ਸੁਣਾ ਵੀ ਪੰਡਤਾ। ਆਂਹਦਾ ਠੀਕ ਆ ਜੀ, ਡਰੇ ਕੰਬੇ। ਉਹ ਆਂਹਦਾ ਕੰਬ ਨਾ, ਮੈਂ ਤੈਨੂੰ ਕੁਛ ਨਹੀਂ ਆਂਹਦਾ।
ਉਹ ਆਂਹਦਾ, ਲੈ ਹੁਣ ਆਂਹਦਾ ਤੈਨੂੰ ਰਾਜਾ ਪੁੱਛੂਗਾ ਬਈ ਹੁਣ ਔਸਤ ਲਾ ਕੇ ਦੱਸ। ਤੇ ਤੂੰ, ਆਂਹਦਾ ਜੀ ਮੈਂ ਹੁਣ ਕੀ ਕਹਾਂ? ਆਂਹਦਾ ਅੱਗ ਤਾਂ ਮੈਨੂੰ ਲਾ ਜਾਣਾ, ਕਿਤੇ ਕੁਛ ਕਰ ਜਾਣਾ, ਪਰ ਤੂੰ ਉਹਨੂੰ ਇਉਂ ਕਹੀਂ ਬਈ ਰਾਜਾ ਜਦੋਂ ਤੜਕੇ ਉੱਠਿਆ ਨਾ, ਉਦੋਂ ਉੱਠ ਕੇ ਜੁੱਤੀ ਝਾੜੀਂ। ਤੇਰੀ ਜੁੱਤੀ ਦੇ ਵਿੱਚ, ਫੇਰ ਜੁੱਤੀ ਪਾਈਂ, ਤੇਰੀ ਜੁੱਤੀ ਦੇ ਵਿੱਚ ਸੱਪ ਹੋਊ। ਜੇ ਤੈਂ ਐਵੇਂ ਪਾ ਲਈ, ਐਡਾ ਸਪੋਲੀਆ ਤੇਰੇ ਲੜ ਜੂ, ਤੇਰੀ ਮੌਤ ਉੱਥੇ ਹੀ ਹੋ ਜੂ। ਪਹਿਲਾਂ ਜੁੱਤੀ ਝਾੜੀਂ, ਝਾੜ ਕੇ ਪਾਈਂ। ਅੱਜ ਤੋਂ ਪਰਸੋਂ ਦਾ ਤੀਜੇ ਦਿਨ ਦਾ ਨਾਮ ਲਈਂ।
ਅੱਛਾ ਜੀ।
ਉਹਦਾ ਵੀ ਠੀਕ ਆ। ਫੇਰ ਉਹਨੇ 3 ਦਿਨ ਰੱਖਿਆ ਕੋਲੇ, ਵਜ਼ੀਰ ਕੋਲੇ, ਜਿੰਨੇ, ਚੱਲ ਵਿੱਚ ਆਊਗੀ, ਫੇਰ ਦੱਸੂੰ। ਚੱਲ ਜਦੋਂ ਵਜ਼ੀਰ ਨੇ ਫਿਰ 3 ਦਿਨ ਰੱਖਿਆ, ਚੰਗੀ ਸੇਵਾ ਕੀਤੀ, ਤੇ ਤੀਜੇ ਦਿਨ ਫਿਰ ਰਾਤ ਨੂੰ ਜਦੋਂ ਤੜਕੇ ਉੱਠਿਆ, ਉਹਨੇ ਗੱਲ ਰੱਖੀ ਯਾਦ, ਤੇ ਰਾਜਾ ਉੱਠਿਆ, ਉੱਠ ਕੇ ਜੁੱਤੀ ਝਾੜੀ ਤੇ ਐਡਾ ਸੱਪ ਨਿਕਲਿਆ ਵਿੱਚੋਂ।
ਅੱਛਾ ਜੀ।
ਰਾਜਾ ਫੇਰ ਬਾਹਮਣ ਨੂੰ ਥਾਪੀਆਂ ਦੇਵੇ, ਆਂਹਦਾ ਬਚਾ ਤਾ ਮੈਨੂੰ। ਫੇਰ ਮਾਇਆ ਦਿੱਤੀ। ਦੇਖੇ ਮਾਇਆ, ਕਹਿੰਦਾ ਵੀ ਪੰਡਤਾ ਹੁਣ ਦੱਸ ਹੋਰ ਕੀ ਲੈਣਾ? ਆਂਹਦਾ ਜੀ 100 ਮਸ਼ਕ ਦੁੱਧ ਦੀ ਭਰ ਦੇ। ਫੇਰ ਉਹਨੇ 100 ਮਸ਼ਕ ਦੁੱਧ ਦੀ ਭਰਾਤੀ। ਭਰਾ ਕੇ ਤੇ ਰਾਜਾ ਫਿਰ ਆਇਆ ਨਾਲ, ਵੀ ਕਰਦਾ ਕੀ ਆ ਇਹ? ਜਦੋਂ ਆਇਆ ਤੇ ਉਹਦੇ ਖੱਡ ਦੇ ਦਾਲੇ ਦਾਲੇ ਸਾਰੇ 100 ਮਸ਼ਕ ਦੁੱਧ ਦੀ ਪਾ ਕੇ ਦੁੱਧ ਹੀ ਦੁੱਧ ਕਰਤਾ। ਇਹਦਾ ਫਿਰ ਇੱਧਰ ਨੂੰ ਆ ਗਿਆ ਪਿੰਡ ਨੂੰ, ਰਾਜਾ ਪਿੱਛਾਂ ਮੁੜ ਗਿਆ। ਜਦੋਂ ਫਿਰ ਥੋੜ੍ਹੀ ਵਾਟ ਆਇਆ, ਫਿਰ ਸੱਪ ਮੂਹਰੇ ਫੇਰ ਇੱਛਾਧਾਰੀ ਆ ਗਿਆ। ਆਂਹਦਾ ਲੈ, ਤੈਂ ਮੈਨੂੰ ਦੋ ਵਾਰਾਂ ਮਾਰਿਆ ਸੀ, ਆਹ ਤੀਜੀ ਵਾਰ ਹੁਣ ਤੂੰ ਮੇਰੀ ਸੇਵਾ ਕਰਤੀ। ਇਹ ਮੈਨੂੰ ਪਤਾ ਸੀ ਵੀ ਸੇਵਾ ਕਰੂ ਹੀ ਕਰੂ। ਆਹ ਤੇਰੀ ਜਿਹੜੀ ਮਾਇਆ ਲੈ ਚੱਲਿਆ ਨਾ, ਹੁਣ ਤੈਨੂੰ ਕਿਸੇ ਸਾਧ ਕੋਲੇ ਨਹੀਂ, ਕਿਸੇ ਰਾਜੇ ਕੋਲੇ ਨਹੀਂ ਜਾਣ ਦੀ ਲੋੜ। ਤੇਰੀ ਇਹ ਮਾਇਆ ਮੁੱਕਣੀ ਨਹੀਂ, ਤੇਰਾ ਕੰਮ ਚੜ੍ਹਦਾ ਹੀ ਤੁਰਿਆ ਜਾਊ। ਉੱਥੋਂ ਫਿਰ ਪੰਡਤ ਦਾ ਕੰਮ ਚੜ੍ਹ ਗਿਆ।